ਲੁਧਿਆਣਾ ਤੇ ਆਤੀ ਦੇ ਥਾਣਾ ਹਦਕਾ ਵਿਖੇ ਕੱਲ ਸਾਨੂੰ ਕਮਲਜੀਤ ਕਮਾਲ ਜੋਬੀ ਫਲੋਰ ਦਾ ਰਹਿਣ ਵਾਲਾ ਉਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਦੋਂ ਉਹ ਆਪਣੀ ਐਕਟਿਵ ਆ ਤੇ ਲੁਧਿਆਣਾ ਫਲੋਜ਼ਪੁਰ ਰੋਡ ਤੇ ਜਾ ਰਿਹਾ ਸੀ ਤਾਂ ਸਾਹਮਣੇ ਉਹ ਤਿੰਨ ਨੌਜਵਾਨ ਉਸ ਨੂੰ ਰੋਕਦੇ ਹਨ ਜੋ ਕਿ ਤਲਵਾਰ ਹਥਿਆਰ ਦੀ ਲੋਕ ਤੇ ਉਸ ਕੋਲੋਂ ਉਸਦੀ ਐਕਟਿਵ ਉਸ ਦਾ ਮੋਬਾਈਲ ਫੋਨ ਤੇ 45 ਰੁਪਏ ਉਹ ਕਿ ਉਹ ਤੋਂ ਫਰਾਰ ਹੋ ਜਾਂਦੇ ਇਸ ਤੋਂ ਬਾਅਦ ਅਸੀਂ ਉਸਦੇ ਪਿਆਰਨਾ ਤੇ 3094 ਜੋ ਕਿ ਡਾਕੀ ਦੀ ਧਾਰਾ ਤੋਂ ਡੰਬਰੀ ਦੀ 111 ਬੀ ਐਨ ਐਸ ਜੋ ਕਿ ਆਰਗੇਨਾਈਜ਼ ਵਿਰੋਧ ਦੇ ਤਰ੍ਹਾਂ ਕੰਮ ਕਰਨ ਦੀ ਧਾਰਾ 3 ਪਬਲਿਕ 5 ਬੀ ਐਨ ਐਸ ਦੇ ਤਹਿਤ ਇੱਕ ਮੁਕਦਮਾ ਦਾਜ ਕੀਤਾ ਸੀ ਇਸ ਤੋਂ ਬਾਅਦ ਸਾਡੇ ਐਸਟੂ ਦਾਕਾ ਦੁਨੀ ਦੀ ਪੂਰੀ ਟੀਮ ਨੇ ਬੜੀ ਮਿਹਨਤ ਦੇ ਨਾਲ 24 ਘੰਟੇ ਦੇ ਅੰਦਰ ਜੋ ਗਰੋਹ ਆ ਉਸਦੇ ਤਿੰਨੋਂ ਬੰਦਿਆਂ ਨੂੰ ਪ੍ਰੇਸ਼ ਕਰ ਲਿਆ ਜੋ ਇਸ ਵਿੱਚ ਸੁਖਮਨ ਸਿੰਘ ਉਰਫ ਸੁੱਖੂ ਵਾਸੀ ਬੰਦੋਵਾਲ ਇਸ ਤੋਂ ਇਲਾਵਾ ਜਸਪ੍ਰੀਤ ਸਿੰਘ ਉਰਫ ਜੱਸਾ ਵਾਸੀ ਬੰਦੋਵਾਲ ਇਹ ਸਾਗਰ ਪੁੱਤਰ ਮੁੰਬੀਰ ਵਾਸੀ ਬਦੋਆ ਇਹਨਾਂ ਦੋਨੋਂ ਦੋਸ਼ੀਆਂ ਨੂੰ ਰੀਸ ਕੀਤਾ ਉਹਦੇ ਵਿੱਚ ਦੋ ਦੋਸ਼ੀ ਜੋ ਸੁਖਪੰਨ ਤੇਜਸਪੀ ਦਾ ਇਹਨਾਂ ਦੋਨੋਂ ਨੂੰ ਕਾਬੂ ਕਰ ਲਿਆ ਇਹਨਾਂ ਤੋਂ ਅਸੀਂ ਅਗਲੀ ਦੀ ਪੁਸ਼ਕਸ਼ ਤੇ ਇਹਨਾਂ ਕੋਲ ਜੋ ਕੋਈ ਵੀ ਐਕਟਵਾ ਉਪਰਾਮ ਕਰ ਲਈਏ ਜੋ ਕੋਈ ਵੀ ਫੋਨ ਹੋ ਵੀ ਨਾ ਕੋਈ ਬਰਾਮਦ ਹੋ ਗਿਆ ਵਾ ਤੇ ਅੱਜ ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਬਾਕੀ ਇਹਨਾਂ ਨੇ ਹੋਰ ਵੀ ਕਈ ਵਾਰ ਦੱਸਦਾ ਜੋ ਸਾਡੀ ਰੇਂਜ 'ਤੇ ਉਹਨਾਂ ਬਾਰੇ ਸਾਨੂੰ ਦੱਸਿਆ ਵਾ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੋਟਾਂ ਫੋਨ ਦੇ ਚੋਰੀਆਂ ਦੇ रेलवे स्टेशन ਤੋਂ ਚੋਰੀ ਕਰਨ ਦੇ ਲਗਭਗ ਧਰਾਂ ਤੇ ਪੰਜ ਮੁਕਦਮੇ ਦਰਜ ਹਨ ਸੋ ਇਹ ਪੂਰਾ ਆਰਗੇਨਾਈਜ਼ਡ ਗੈਂਗ ਸੀ ਜੋ ਵਕ ਵਕ ਸਮੇਂ ਤੇ ਲੋਕਾਂ ਨੂੰ ਰਸਤੇ ਤੇ ਰੋਕ ਕੇ ਉਹਨਾਂ ਕੋਲੋਂ ਲਟਕਾਉ ਉਹ ਵੀ ਕਰਦੇ ਸਨ ਤੇ ਉਹਨਾਂ ਨੂੰ ਘੜਾਉਂਦੇ ਤਾਂ ਭਾਵੇਂ ਅਟੈਕ ਵੀ ਕਰਦੇ ਸਨ ਇਸ ਕਰਕੇ ਲੋਕਾਂ ਦੀ ਸੇਫਟੀ ਸਿਕਿਉਰਿਟੀ ਵਾਸਤੇ ਸਾਡੀ ਪੁਲਿਸ ਬਿਲਕੁਲ ਜਗਨੀ ਹੈ ਕਿ ਫਿਰ ਵੀ ਕਿਸੇ ਨੂੰ ਕੋਈ ਇਸ ਤਰ੍ਹਾਂ ਦੀ ਘਟਨਾ ਸਾਹਮਣੇ ਆਉਂਦੀ ਹੈ ਤਾਂ ਪੁਲਿਸ ਦੀ ਧਿਆਨ ਵਿੱਚ ਲਿਆ ਕੇ ਤਾਂ ਕਿ ਇਹ ਜਿਹੜੇ ਗਰਾਉਂਡ ਕਾਬੂ ਕਰਕੇ ਅਸੀਂ ਇੱਕ ਪੀਸਫੁਲ ਤੇ ਲਾਅ ਔਰਡਰ ਨੂੰ ਵਧੀਆ ਤਰੀਕੇ ਨਾਲ ਰੱਖ ਸਕੀਏ ਥੈਂਕ ਯੂ ਲੁਧਿਆਣਾ ਪੁਲਿਸ ਦੇ ਥਾਣੇ ਦਾਕਾ ਵਿਖੇ ਕੱਲ ਸਾਨੂੰ ਕਮਲਜੀਤ ਕਮਾਲ ਜੋ ਵੀ ਫਲੋਟ ਦਾ ਰਹਿਣ ਵਾਲਾ ਉਸ ਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਜਦੋਂ ਉਹ ਆਪਣੀ ਐਕਟਵਾ ਤੇ ਲੁਧਿਆਣਾ ਫਰੋਜ਼ਪੁਰ ਰੋਡ ਤੇ ਜਾ ਰਿਹਾ ਸੀ ਤਾਂ ਸਾਹਮਣੇੋਂ ਤਿੰਨ ਨੌਜਵਾਨ ਉਸ ਨੂੰ ਰੋਕਦੇ ਹਨ ਜੋ ਕਿ ਤਲਵਾਰ ਹਥਿਆਰ ਦੀ ਲੋਕ ਤੇ ਉਸ ਕੋਲੋਂ ਉਸਦੀ ਐਕਟਵਾ ਉਸਦਾ ਮੋਬਾਈਲ ਫੋਨ ਤੇ 4500 ਰੁਪਏ ਲੋ ਕੇ ਉਹ ਤੋਂ ਫਰਾਰ ਹੋ ਜਾਂਦੇ ਇਸ ਤੋਂ ਬਾਅਦ ਅਸੀਂ ਉਸਦੇ ਬਿਆਨਾਂ ਤੇ 309 4 ਜੋ ਕਿ ਡਾਕੀ ਦੀ ਧਾਰਾ ਤੋਂ ਡਾਕਰੀ ਦੀ 111 ਬੀਐਨਐਸ ਜੋ ਕਿ ਆਰਗੇਨਾਈਜ਼ ਗਰੋਹ ਦੇ ਤਰ੍ਹਾਂ ਕੰਮ ਕਰਨ ਦੀ ਧਾਰਾ 3 5 ਬੀਐਨਐਸ ਦੇ ਤਹਿਤ ਇੱਕ ਮੁਕਦਮਾ ਦਰਜ ਕੀਤਾ ਸੀ ਇਸ ਤੋਂ ਬਾਅਦ ਸਾਡੇ ਐਸਐਚਓ ਦਾਖਾ ਤਿੰਨ ਦੀ ਪੂਰੀ ਟੀਮ ਨੇ ਬੜੀ ਮਿਹਨਤ ਦੇ ਨਾਲ 24 ਘੰਟੇ ਦੇ ਅੰਦਰ ਜੋ ਗਰੋਹ ਆ ਉਸਦੇ ਤਿੰਨੋਂ ਬੰਦਿਆਂ ਨੂੰ ਪ੍ਰੇਸ਼ ਕਰ ਲਿਆ ਉਸ ਵਿੱਚ ਸੁਖਮਨ ਸਿੰਘ ਉਰਫ ਸੁਖੂ ਵਾਸੀ ਬਦੋਵਾਲ ਇਸ ਤੋਂ ਇਲਾਵਾ ਜਸਪ੍ਰੀਤ ਸਿੰਘ ਉਰਫ ਜੱਸਾ ਵਾਸੀ ਬਦੋਵਾਲ ਇਹ ਸਾਗਰ ਪੁੱਤਰ ਮੁੰਬੀਰ ਵਾਸੀ ਬਦੋਆ ਇਹਨਾਂ ਦੋਨੋਂ ਦੋਸ਼ੀਆਂ ਨੂੰ ਟ੍ਰੇਸ ਕੀਤਾ ਉਹਦੇ ਵਿੱਚ ਦੋ ਦੋਸ਼ੀ ਜੋ ਸੁਖਪਨ ਤੇਜਸਵੀ ਦਾ ਇਹਨਾਂ ਦੋਨੋਂ ਨੂੰ ਕਾਬੂ ਕਰ ਲਿਆ ਇਹਨਾਂ ਤੋਂ ਅਸੀਂ ਅਗਲੀ ਦੀ ਪੁਸ਼ਕਸ਼ ਤੇ ਇਹਨਾਂ ਕੋਲ ਜੋ ਖੋਏ ਗਏ ਐਕਟਿਵ ਆਪਰਾਮਣ ਕਰ ਲਈਏ ਜੋ ਖੋਏ ਗਏ ਫੋਨ ਹੋ ਵੀ ਇਹਨਾਂ ਕੋਲ ਬਰਾਮਦ ਹੋ ਗਿਆ ਵਾ ਤੇ ਅੱਜ ਇਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ ਬਾਕੀ ਇਹਨਾਂ ਨੇ ਹੋਰ ਵੀ ਕਈ ਵਾਰ ਦੱਸਦਾ ਜੋ ਸਾਡੀ ਅਗੇ ਕੀਤੀ ਉਹਨਾਂ ਬਾਰੇ ਵੀ ਸਾਨੂੰ ਦੱਸਿਆ ਵਾ ਇਹਨਾਂ ਦੇ ਖਿਲਾਫ ਪਹਿਲਾਂ ਵੀ ਮੋਟਾਂਪਾ ਦੇ ਚੋਰੀਆਂ ਦੇ ਰੇਲਵੇ ਸਟੇਸ਼ਨ ਤੋਂ ਚੋਰੀ ਕਰਨ ਦੇ ਅਲੱਗ-ਅਲੱਗ ਤਰ੍ਹਾਂ ਹੁੰਦੇ ਪੰਜ ਮੁਕਮਲ ਦਰਜਾ ਸਨ ਸੋ ਇਹ ਪੂਰਾ ਆਰਗੇਨਾਈਜ਼ਡ ਗੈਂਗ ਸੀ ਜੋ ਵਕ-ਵਕ ਸਮੇਂ ਤੇ ਲੋਕਾਂ ਨੂੰ ਰਸਤੇ 'ਤੇ ਰੋਕ ਕੇ ਉਹਨਾਂ ਨੂੰ ਲੁੱਟਣਾ ਕੋ ਵੀ ਕਰਦੇ ਸਨ ਤੇ ਉਹਨਾਂ ਨੂੰ ਡਰਾਉਂਦੇ ਤਾਂ ਭਾਵੇਂ ਅਟੈਕ ਵੀ ਕਰਦੇ ਸਨ ਇਸ ਕਰਕੇ ਇਸ ਲੋਕਾਂ ਦੀ ਸੇਫਟੀ ਸਿਕਿਉਰਿਟੀ ਵਾਸਤੇ ਸਾਡੀ ਪੁਲਿਸ ਨੂੰ ਕੁਝ ਕਰਨੀ ਹੈ ਕਿ ਫਿਰ ਵੀ ਕਿਸੇ ਨੂੰ ਇਸ ਤਰ੍ਹਾਂ ਦੀ ਘਟਨਾ ਸਾਹਮਣੇ ਆਉਂਦੀ ਹੈ ਤਾਂ ਪੁਲਿਸ ਦੀ ਧਿਆਨ ਵਿੱਚ ਲੈ ਕੇ ਤਾਂ ਕਿ ਇਹ ਜਿਹੜੇ ਗਰਾਉਂਡ ਕਾਬੂ ਕਰਕੇ ਅਸੀਂ ਇੱਕ ਪੀਸਫੁਲ ਤੇ ਲਾਅ ਔਰਡਰ ਨੂੰ ਵਧੀਆ ਤਰੀਕੇ ਨਾਲ ਰੱਖ ਸਕੀਏ ਥੈਂਕ ਯੂ